ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆ ਜੀ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਬਾਈ ਨਾਮ ਪਵਿੱਤਰ ਸਿੰਘ ਹੈ ਜੀ।
ਹਾਂਜੀ।
ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤਹਿਸੀਲ ਤਪਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਇਹ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਬਾਈ ਇਹ ਤੋਕੜ ਆ ਜੀ।
ਹਾਂਜੀ।
ਜੀ ਹੁਣ ਇਸ ਟਾਈਮ ਇਹਦੇ ਥੱਲੇ 12 ਲੀਟਰ ਦੁੱਧ ਤਿਆਰ ਹੈ ਜੀ, ਭਾਵੇਂ ਚਾਰ ਡੰਗ ਚੋਲੋ।
ਠੀਕ ਹੈ ਜੀ।
ਆਪਦੀ ਤਸੱਲੀ ਕਰਕੇ ਲੈ ਜਾਓ ਜੀ।
ਠੀਕ ਹੈ ਜੀ।
ਹਾਂਜੀ।
ਚਾਰ ਡੰਗ ਚੋ ਕੇ ਲੈ ਜਾਓ।
ਹਾਂਜੀ ਬਾਈ, ਚਾਰ ਡੰਗ ਚੋ ਕੇ ਲੈ ਜਾਣੀ।
ਠੀਕ ਹੈ ਜੀ। ਟੀਕਾ ਤਾਂ ਨਹੀਂ ਭਰਾਇਆ ਬਾਈ ਆਪਾਂ?
ਨਹੀਂ ਬਾਈ ਜੀ, ਟੀਕਾ ਨਹੀਂ ਭਰਾਇਆ ਜੀ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਲੇਵਾ ਦੇਖ ਸਕਦੇ ਹੋ। ਹੁਣ ਤਾਂ ਚੋਈ ਵੀ ਵੀਰੇ ਹਨਾ ਸਵੇਰ ਦਾ ਟਾਈਮ?
ਹਾਂਜੀ ਬਾਈ, ਸਵੇਰ ਦਾ ਟਾਈਮ ਆ ਜੀ।
ਹਾਂਜੀ ਹਾਂਜੀ।
ਚੋਈ ਵੀ ਹੁਣ ਆਪਣੀ।
ਠੀਕ ਹੈ ਜੀ।
ਬਾਕੀ ਆਪਦੀ ਤਸੱਲੀ ਕਰਕੇ ਲੈ ਜਾਣ ਬਾਈ ਕੋਈ ਵੀ ਆ।
ਹਾਂਜੀ ਹਾਂਜੀ।
ਚਾਰ ਡੰਗ ਚੋ ਕੇ ਲੈ ਜਾਣਾ ਆਪਦੀ।
ਠੀਕ ਹੈ ਜੀ। ਜਰਸੀ ਚ ਕ੍ਰਾਸ ਆ ਬਾਈ ਹਨਾ?
ਜਰਸੀ ਕ੍ਰਾਸ ਆ ਬਾਈ ਇਹ।
ਠੀਕ।
ਪਿਓਰ ਜਰਸੀ ਕ੍ਰਾਸ ਚ ਆ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੋਰ ਦਿਓ ਭਰਾ ਇਹਨੂੰ। ਲਓ ਜੀ।
ਨਹੀਂ, ਠੰਡੀ ਸੀਲ ਫੁੱਲ ਆ ਬਾਈ।
ਠੀਕ ਹੈ ਜੀ।
ਜਿਵੇਂ ਮਰਜ਼ੀ ਭਾਵੇਂ ਬੁੜੀਆਂ ਚੋਈ ਜਾਣ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ।
ਜਿਵੇਂ ਮਰਜ਼ੀ ਉਹ ਕਰੀ ਜਾਣ।
ਠੀਕ ਹੈ ਜੀ। ਲਓ ਜੀ, ਰੇਟ ਭਰਾ ਦਾ?
ਰੇਟ ਬਾਈ 30,000 ਰੁਪਏ ਮੁੱਲ ਆ ਜੀ।
30,000 ਮੁੱਲ।
ਹਾਂਜੀ।
ਠੀਕ ਹੈ ਜੀ, ਠੀਕ। ਲਿਓ ਭਰਾ, ਬਾਹਰ ਹੀ ਲਿਓ। ਲਓ ਜੀ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਥੋੜਾ ਡਰਦੀ ਆ ਵੀ ਡਾਕਟਰ ਆ, ਪੱਗ ਪੁੱਗ ਬੰਨੀ ਤਾਂ ਕਰਕੇ ਭਰਾ ਡਰਦੀ ਆ ਥੋੜਾ ਜਿਹਾ। ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.